ਪਾਰਟੀ ਦਾ ਆਪਣਾ ਡਿਸੀਜਨ ਹੈਗਾ, ਕਿਉਂਕਿ bjp ਦੀ ਸਭ ਤੋਂ ਵੱਡੀ ਪ੍ਰੋਬਲਮ ਇਹੀ ਆ ਕਿ ਉਹਨਾਂ ਦੇ ਨਾਲ ਉਹਨਾਂ ਦਾ ਕੋਈ ਅਲਾਈਜ਼ ਵੀ ਅੱਜ ਦੀ ਤਰੀਕ ਦੇ ਵਿੱਚ, ਕਿਉਂਕਿ ਜਿਹਨੂੰ ਉਹ ਰੱਖਦੇ ਆ ਉਹਦਾ ਹੀ ਬਿਲਕੁਲ ਸੱਤਿਆਨਾਸ ਮਾਰ ਕੇ ਰੱਖਦੇ ਆ। ਮਤਲਬ ਆ ਆਪਣੇ ਗੁਆਂਢੀ ਹਰਿਆਣੇ ਦੇ ਵਿੱਚ ਹੀ ਦੇਖ ਲਓ, ਆ ਜੇਜੇਪੀ ਦਾ ਕੀ ਹੋਇਆ, ਅਕਾਲੀ ਦਲ ਦਾ ਕੀ ਹੋਇਆ। ਉਹਨਾਂ ਨੇ ਐਕਚੁਅਲੀ ਦੇਖੋ, ਅਕਾਲੀ ਦਲ ਮੈਂ ਕਹਿੰਦਾ ਰੀਜਨਲ ਪਾਰਟੀ ਆ, ਅਕਾਲੀ ਦਲ ਜ਼ਰੂਰ ਸਟਰੋਂਗ ਹੋਣਾ ਚਾਹੀਦਾ, ਬਟ ਬ੍ਰਾਂਡ ਬਦਲਣਾ ਪਊਗਾ। ਇਹ ਨਾ ਬ੍ਰਾਂਡ ਬਦਲਣ ਨੂੰ ਤਿਆਰ ਹੈ ਤੇ ਨਾ ਇਹਨਾਂ ਦਾ ਸਰਵਾਈਵਲ ਔਰ ਰਿਵਾਈਵਲ ਜਿਹੜਾ ਉਹ ਹੋਣਾ।
ਪ੍ਰਗਟ ਜੀ, ਤੁਸੀਂ ਕੈਪਟਨ ਰਹੇ ਹੋ, ਕੈਪਟਨ ਦੇ ਲਈ ਰਾਈਟ ਫਾਰਵਰਡ ਜਿਹੜਾ ਬੰਦਾ ਹੁੰਦਾ ਬਹੁਤ ਜ਼ਰੂਰੀ ਹੁੰਦਾ ਟੀਮ ਦੇ ਵਿੱਚ। ਨਵਜੋਤ ਸਿੰਘ ਸਿੱਧੂ ਨਜ਼ਰ ਨਹੀਂ ਆ ਰਹੇ।
ਦੇਖੋ, ਉਹਨਾਂ ਦੀ ਵਾਈਫ ਕਿਉਂਕਿ ਕੈਂਸਰ ਦੇ ਪੇਸ਼ੈਂਟ ਹੈਗੇ ਆ, ਮੈਨੂੰ ਲੱਗਦਾ ਉਹਦੇ 'ਚ ਵੀ ਬਿਜ਼ੀ ਹੈਗੇ ਆ। ਤੇ ਤੁਸੀਂ ਅਗਲੀ ਗੱਲ ਕਹੋਗੇ ਵੀ ਹੁਣ ਉਹ ਕਮੈਂਟਰੀ ਕਰ ਰਹੇ ਆ, ਕਿਉਂਕਿ ਕਈ ਨੇਤਾ ਤਾਂ ਰੋਜ਼ੀ ਰੋਟੀ politics ਤੋਂ ਕਮਾਉਂਦੇ ਆ, ਪਰ ਕੁਛ ਇੱਦਾਂ ਦੇ ਲੋਕ ਵੀ ਹੈਗੇ ਆ ਜਿਹੜੇ ਰੋਜ਼ੀ ਰੋਟੀ ਜਿਹੜੇ ਆਪਣੇ ਪ੍ਰੋਫੈਸ਼ਨ ਤੋਂ ਕਮਾਉਂਦੇ ਆ। ਸੋ ਮੈਂ ਇੰਨਾ ਕੀ ਕਹਿਣਾ ਚਾਹੁੰਦਾ।
ਪਰ ਉਹ ਕਹਿੰਦੇ ਕਿ
सर, लोकसभा चुनाव की तैयारियों में आप भी जुटे हैं।
Pargat Singh ਜੀ, ਅੱਜ ਮੁੱਲਾਂਪੁਰ ਦੇ ਵਿੱਚ ਇੱਕ ਹੋਰ ਐਨਕਾਊਂਟਰ ਹੋਇਆ ਹੈ। ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਲਗਾਤਾਰ ਸਵਾਲ ਚੱਕੇ ਜਾਂਦੇ।
ਦੇਖੋ, ਲਾਅ ਐਂਡ ਆਰਡਰ ਜਿਹੜੀ ਆ ਬੇਸਿਕਲੀ ਇਹ ਸਾਰੀ, ਕਿਉਂਕਿ ਦੇਖੋ ਇੱਕ ਮੈਂ ਪਹਿਲਾਂ ਵੀ ਕਿਹਾ ਸੀ, ਇੱਕ ਫੀਤਾ ਕੱਟਣਾ ਅਲੱਗ ਗੱਲ ਹੈ, ਉਹਦੇ 'ਤੇ ਮਾਈਂਡ ਅਪਲਾਈ ਕਰਕੇ, ਉਹਦੇ 'ਤੇ ਬੈਠ ਕੇ, ਉਹਦੇ 'ਤੇ ਸੁਹਿਰਦਤਾ ਦੇ ਨਾਲ ਅੱਗੇ ਵਧਣਾ। ਕਿਉਂਕਿ ਸਾਡੇ ਤਾਂ ਕਈ ਵਾਰੀ ਚੀਫ ਮਿਨਿਸਟਰ ਸਾਹਿਬ ਉਹ ਵੀ ਸਟੇਟਮੈਂਟ ਦੇ ਦਿੰਦੇ ਆ, ਜਾਂ ਤਾਂ ਇਹਨਾਂ ਦੇ ਕੋਈ ਮੀਡੀਆ ਐਡਵਾਈਜ਼ਰਾਂ ਦੀ ਪ੍ਰੋਬਲਮ ਹੈ ਜਾਂ ਇਹਨਾਂ ਦੇ ਐਡਵਾਈਜ਼ਰਸ ਦੀ ਪ੍ਰੋਬਲਮ ਹੈ ਕਿ ਇਹਨਾਂ ਨੇ ਕਹਿ ਦਿੱਤਾ ਵੀ ਤੁਹਾਨੂੰ ਐਨਓਸੀ ਨਹੀਂ ਚਾਹੀਦਾ ਜੇ ਤੁਸੀਂ ਰਜਿਸਟਰੀ ਕਰਾਉਣੀ ਆ। ਅੱਛਾ, ਉਹ ਕੇਸ ਪੈਂਡਿੰਗ ਹਾਈ ਕੋਰਟ ਦੇ ਵਿੱਚ ਸੀਗਾ। ਸੋ ਮੈਨੂੰ ਲੱਗਦਾ ਕਿ they have to really seriously think ਕਿ ਅਸੀਂ ਸਰਕਾਰ ਰਨ ਕਰਦੇ ਹਾਂ, ਅਸੀਂ ਕੋਈ ਕਮੇਡੀ ਸ਼ੋਅ ਜਿਹੜਾ ਉਹ ਨਹੀਂ ਰਨ ਕਰਦੇ।
सर, punjab में रुझान कैसा दिख रहा है आपको? क्योंकि मान साहब कह रहे हैं कि 13 की 13 सीटें आम आदमी पार्टी जीत रही है।
देखो, मेरे को तो स्कोर का पता है, कई बार 0 आगे आ जाती है, 13 पीछे चले जाते हैं।
ਪ੍ਰਗਟ ਜੀ, ਇੱਕ ਆਖਰੀ ਸਵਾਲ, ਜਿਸ ਤਰੀਕੇ ਨਾਲ congress ਨੇ ਸ਼ਫਲ ਕੀਤਾ ਹੈਗਾ, ਬਠਿੰਡੇ ਵਾਲੇ ਬੰਦੇ ਲੁਧਿਆਣੇ ਭੇਜਤੇ, ਸੰਗਰੂਰ ਵਾਲੇ ਅਨੰਦਪੁਰ ਭੇਜਤੇ, ਕੀ ਇਹ ਪੈਂਤੜਾ ਸਫਲ ਹੋਊਗਾ ਤੁਹਾਡੇ ਹਿਸਾਬ?
ਦੇਖੋ, ਅਲਟੀਮੇਟਲੀ ਇਹ ਜਿਹੜੇ ਇਸ਼ੂਜ਼ ਹੈ, ਇਹ ਕੋਈ ਗਲੀ ਮੁਹੱਲੇ ਦੇ ਕਾਰਪੋਰੇਸ਼ਨ ਦੇ ਇਸ਼ੂਜ਼ ਨਹੀਂ ਆ, ਇਹ ਸਾਡੀ ਸਟੇਟ ਦੇ, ਸਾਡੇ ਦੇਸ਼ ਦੇ ਇਹ ਇਸ਼ੂਜ਼ ਹੈ। ਮੈਨੂੰ ਲੱਗਦਾ ਕਿ ਜਿਹੜਾ ਵੀ ਬੰਦਾ ਉਸ ਇਸ਼ੂ ਨੂੰ ਬੈਟਰ ਐਡਰੈਸ ਕਰ ਸਕਦਾ ਹੋਵੇ ਐਂਡ punjab ਦਾ ਹੋਵੇ, ਤੇ ਉਹਦੇ ਲਈ ਮੈਨੂੰ ਇਹ ਕੋਈ ਪ੍ਰੋਬਲਮ ਨਹੀਂ ਲੱਗਦੀ। ਦੇਖੋ, ਆਪਾਂ ਉਸ politics ਦੀ ਗੱਲ ਕਰਦੇ ਆ ਵੀ ਜਿਹਦੇ ਵਿੱਚ ਸਾਡੇ ਕਈ ਲੀਡਰ ਵੀ ਬੜਾ ਮੋਟਾ ਗੁੱਸਾ ਜ਼ਾਹਰ ਕਰਦੇ ਆ ਵੀ ਦੇਖੋ ਜੀ ਇਹ ਫਲਾਨੀ ਜਗ੍ਹਾ ਤੋਂ ਆ ਗਿਆ, ਫਲਾਨੀ ਜਗ੍ਹਾ ਤੋਂ ਆ ਗਿਆ। ਮੈਨੂੰ ਉਹਦੇ ਨਾਲੋਂ ਵੀ ਜਿਹੜੇ ਇਸ਼ੂਜ਼ ਨੂੰ ਐਡਰੈਸ ਕਰਨਾ, ਜੇ ਸੁਖਪਾਲ ਖਹਿਰੇ ਦੀ ਗੱਲ ਕਰ ਲਈਏ, ਚਾਹੇ ਰਾਜਾ ਵੜਿੰਗ ਦੀ ਕਰ ਲਈਏ, ਚਾਹੇ ਸੁੱਖੀ ਦੀ ਗੱਲ, ਸੁਖਜਿੰਦਰ ਰੰਧਾਵਾ ਦੀ ਕਰ ਲਈਏ, ਚਾਹੇ ਗਾਂਧੀ ਜੀ ਦੀ ਕਰ ਲਈਏ, ਸੋ ਮੈਨੂੰ ਲੱਗਦਾ ਕਿ ਇਹ ਬੰਦੇ ਉੱਥੇ ਪਾਰਲੀਮੈਂਟ ਦੇ ਵਿੱਚ ਜਾ ਕੇ ਬੋਲਣਗੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਆਰਡੀਨੇਟ ਕਰਕੇ ਸਟੇਟ congress ਤੋਂ ਤੇ ਸਰਕਾਰ ਜਿਹੜੀ ਉਹ congress ਦੀ ਆ ਰਹੀ ਆ ਔਰ ਜਿਹੜੇ punjab ਦੇ ਇਸ਼ੂਜ਼ ਹੈਗੇ ਆ, ਉਹਨਾਂ ਨੂੰ ਐਡਰੈਸ ਜ਼ਰੂਰ ਕਰਵਾਉਣਗੇ।
हरियाणा में सरकार अल्पमत में है सर, मुख्य विपक्ष पार्टी congress ही है, तो congress की तरफ से कितनी जल्दी कदम उठाया जाएगा कि फ्लोर टेस्ट की मांग की जाए?
देखो, congress को ना कई बार जल्दी नहीं होती है। मैं तो बहुत ठहराव के साथ खेलने वाला बंदा हूँ। वैसे भी ठहराव के साथ खेलना चाहिए, बहुत जल्दी नहीं करनी चाहिए, क्योंकि कई बार ऐसे लोग होते हैं जो अपने भार से खुद ही गिर जाते हैं।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।